ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕ੍ਰਿਸ਼ਨ ਜੀ, ਸਤਿ ਸ਼੍ਰੀ ਅਕਾਲ ਬੁਲਾਓ ਜੀ। ਐਲਗੀਆਂ ਕਰਦੇ ਢਿੱਲੀਆਂ ਪੁੱਤ। ਲਓ ਜੀ, ਸਮਾਨ ਆਪਾਂ ਲੱਦ ਲਿਆ ਏ ਰੇੜੇ ਤੇ, ਹੁਣ ਲੱਦਾਂਗੇ ਟੈਂਪੂ 'ਚ। ਹੁਣ ਅੱਜ ਆਪਾਂ ਚੱਲੇ ਆਂ ਪਟਿਆਲੇ ਤੇ ਆਜੋ ਉੱਥੋਂ ਦੇ ਰੰਗ ਢੰਗ ਵਿਖਾਉਂਦੇ ਆ ਤੁਹਾਨੂੰ। ਆ ਲਿਆਂਦਾ ਆਪਾਂ ਨੇ ਜੈਕ ਬੈਰਿੰਗ ਪੁੱਟਣ ਵਾਲਾ ਤੇ ਹੁਣ ਇਹਦੇ ਬੈਰਿੰਗ ਬੂਰਿੰਗ ਪੁੱਟ ਲਈਏ ਆਪਾਂ। ਹਾਂਜੀ ਭਲਵਾਨ, ਬੁਲਾਓ ਜੀ ਭਲਵਾਨ ਨੂੰ, ਸਤਿ ਸ੍ਰੀ ਅਕਾਲ। ਭਲਵਾਨ ਜੀ, ਮੂੰਹ ਖਿਲਾਰ ਲਈਦਾ ਕਦੇ ਕਦੇ।
ਤੇਰੇ ਵਾਸਤੇ ਲੈ ਆਇਆ ਫਰੂਟ ਚਾਟ।
ਓ ਵੈਰੀ ਗੁੱਡ, ਬੜਾ ਚੰਗਾ ਬੰਦਾ ਯਾਰ।
ਫਿਕਰ ਵੱਡੇ ਭਰਾ ਦਾ।
ਠੀਕ ਹੈ।
ਕਿਹੜੇ ਚੀਜ਼ ਖਾਓਗੇ?
ਆ ਜਾਓ ਜੀ, ਚੀਕੂ ਖਵਾਈਏ ਤੁਹਾਨੂੰ।
ਪਪੀਤਾ ਕਿ ਚੀਕੂ?
ਮੈਂ ਤੇ ਚੀਕੂ ਦਾ ਸ਼ੌਕੀਨ ਨਾ।
ਪਪੀਤੇ ਦਾ ਨਹੀਂ? ਪਪੀਤਾ ਮੈਂ ਖਾ ਲੈਂਦਾ।
ਬੈਰਿੰਗ ਜਾਂਦਾ ਭੱਜਿਆ, ਮੈਂ ਲਾਣਾ ਹੀ ਔਖਾ ਭਾਰਾ ਫੜ ਕੇ।
ਘੱਟ ਪਾ ਉਹਨੂੰ ਪੇਚਕਸ ਨੂੰ ਥੋੜਾ ਜਿਹਾ। ਇਹ ਇੱਥੇ। ਹੈਂ। ਜ਼ੋਰ ਲੱਗਦਾ ਹਜੇ। ਮੈਨੂੰ ਕਹਿੰਦਾ ਉਂਗਲੀ ਪਾ ਲੈ ਵਿੱਚ। ਉਂਗਲ ਹੱਥ ਨਾਲ।
ਓਏ, ਉਹ ਤਾਂ ਉਦਾਂ ਟਾਈਟ ਕਰਾ।
ਹਾਏ ਓ ਰੱਬਾ।
ਨਹੀਂ ਹੈ ਤੇ ਨਹੀਂ ਯਾਰ।
ਹਾਂ। ਪਰ ਜੱਬ ਕਰਨਾ ਜੇ।
ਇਹ ਨਹੀਂ ਆ ਪਈਆਂ ਨਹੀਂ ਨਾ ਰਾੜਾਂ ਪ੍ਰੋਪਰ।
ਇਹ ਤੂੰ ਲੰਘਾਤਾ ਸਾਰਾ ਹੀ। ਉਹ ਬਾਂਦਰਾ ਜਿਹਾ।
ਸਮਾਨ ਲੱਦ ਲਿਆ ਜੀ ਆਪਾਂ ਗੱਡੀ 'ਚ। ਹਾਂਜੀ ਭਲਵਾਨ ਜੀ, ਚੱਲ ਠੀਕ ਹੈ ਫਿਰ।
ਓਕੇ।
ਆ ਲੈ ਚੱਲੀਏ।
All the best.
All the best. God bless you. God bless you. ਚੱਲੀਏ ਪ੍ਰਧਾਨ।
ਹਾਂਜੀ, ਹਾਂਜੀ। ਚਲੋ।
ਸਮਾਨ ਤਾਂ ਸੈੱਟ ਆਪਣਾ, ਡਿੱਗਣ ਵਾਲਾ ਤਾਂ ਕੋਈ ਨਹੀਂ ਹਨਾ। ਬਸ ਠੀਕ ਆ। ਹੈਂ?
ਇਹ ਰੋਟੀਆਂ ਪਾ ਲਈ ਰਸਤੇ ਵਾਸਤੇ।
ਮੈਂ ਕਿਹਾ ਦੋ ਦੋ ਖਾ ਲਾਂਗੇ ਦੁਪਹਿਰ ਨੂੰ, ਪਾਣੀ ਪੂਣੀ ਆ ਵਿੱਚ।
ਰਸਤਾ ਵੀ ਲੰਬਾ।
ਹਾਂ।
ਮੈਂ ਲੱਭੀ ਜਾਣਾ ਨਾ, ਖਾਈ ਜਾ ਤੂੰ ਹੀ ਕਦੋਂ।
ਮੈਂ ਕਿਹਾ ਪਾਣੀ ਪੂਣੀ ਲੈ ਲਈਏ ਨਾਲ।
ਉੱਪਰ ਸ਼ੀਸ਼ਾ ਕਰ ਲਓ ਥੱਲੇ ਨੂੰ।
ਚਲੋ ਜੀ। ਬਸ ਜ਼ਿਆਦਾ ਦੂਰ ਨਹੀਂ ਜਾਣਾ। ਆਹ ਕੰਬਾਈਨ ਖੜੀ, ਇੱਥੋਂ ਐ ਮੁੜ ਜਾਣਾ ਆਪਾਂ। ਰੋਕ ਲਾ, ਇੱਥੋਂ ਖੱਬੇ ਹੱਥ ਮੋੜ ਲਈ। ਪਿੱਛੇ ਦੇਖ ਭੈਣ ਚ ਲੰਮੜ ਛੈਣੇ ਖੜਕਦੇ।
ਇੱਥੋਂ ਸੱਜੇ, ਸੱਜੇ, ਹਾਂ, ਕੰਡਾ ਹੈਗਾ। ਉਹ ਕਹਿੰਦਾ ਉਹਦੇ ਤੇ ਦੋ ਲੈਣਾ। ਇੱਥੋਂ ਖੱਬੇ, ਸੱਜੇ। ਮੋਟਾ ਹੀ ਆ ਕੰਮ।
ਹਾਂ।
ਮੈਂ ਕਿਹਾ ਮੋਟਾ ਹੀ ਆ ਕੰਮ ਇਹਨਾਂ ਦਾ।
ਖੜੀ ਯਾਰ ਨੇ ਖਾ ਲੀਆਂ ਇਹ।
ਹੋਰ? ਉਹ ਉੱਥੇ ਕਰ ਲੈ।
ਪੂਰੀ ਖਾ ਲਈ?
ਉੱਥੇ ਕਰ ਲੈ ਟਾਇਰਾਂ ਕੋਲ ਨੂੰ।
ਕਰ ਦਿੰਦਾ ਸੁੱਕੇ ਥਾਂ।
ਬਸ ਇੱਥੇ ਰੋਕ ਲੈ। ਦੇਖ ਮਾਲ ਪਿਆ। ਪਹੁੰਚ ਗਏ ਜੀ ਆਪਾਂ ਪਟਿਆਲੇ। ਵੇਖੋ ਜੁਗਾੜ। ਬੰਤੀ, ਬੈਕ ਲਾ ਲਾ ਇਹਨੂੰ। ਇੱਥੇ ਹੀ ਆ ਜਾਣੀ। ਕਿੰਨੇ ਤੱਕ ਤੋਲ ਦਿੰਦਾ ਕੰਡਾ? ਜਾਨੂੰ ਆਪਾਂ ਪੀਨੇ ਆ ਚਾਹ। ਹੈਂ? ਅੱਛਾ। ਚਾਹ ਬੜੀ ਸਵਾਦ ਬਣਾਉਂਦੀ ਆ ਮਸ਼ੀਨ। ਲਓ ਜੀ, ਬਣ ਗਈ ਚਾਹ। ਲੱਥ ਗਿਆ ਜੀ ਪੁਰਾਣਾ ਸਮਾਨ ਆਪਣਾ।
ਇਹਨੂੰ ਰੱਖ, ਇਹਨੂੰ ਬਾਅਦ ਚ ਚੱਕ ਲਿਆ ਹੁਣ।
ਲਾ ਅੱਗੇ। ਹਾਂ।
ਉਧਰੋਂ ਨਾਲ ਸਾਈਡ ਤੇ ਆਏ।
ਬੜਾ ਮਾਲ ਪਿਆ, ਪਰ ਕਿਸੇ ਨੂੰ ਰੇਟ ਘੱਟ ਕਰਕੇ ਨਹੀਂ ਦਿੰਦੇ, ਪਤਾ ਨਹੀਂ ਕੀ ਚੱਕਰ ਹੈ। ਹੁਣ ਥੋੜ੍ਹਾ ਜਿਹਾ ਰੇਟ ਘਟਾਇਆ ਇਹਨਾਂ ਨੇ ਪਹਿਲਾਂ ਨਾਲੋਂ। ਆਹ ਰਹਿ ਗਈ ਜੀ ਆਪਣੀ ਬਰਮ ਵੱਡੀ, ਆਹ ਲਾਲ ਵਾਲੀ, ਥੱਲੇ ਵਾਲੀ। ਸੰਗਲ ਫੇਰ ਪਾਣਾ ਪੈ ਜਾਣਾ, ਸੰਗਲ ਫੇਰ ਪਾਣਾ ਪੈ ਜਾਣਾ।
ਪਾ ਦੇ, ਚੱਕ ਕੇ ਉਰੇ ਕਰਦੇ ਅੱਗੇ, ਉਹ ਸਿੱਧਾ ਕਰ ਦੇ।
ਅੱਗੇ ਆਂਦੇ।
ਬਾਊ, ਇੱਕ ਮਿੰਟ, ਹੱਥ ਪਰੇ ਰੱਖ। ਆਣ ਦੇ, ਆਣ ਦੇ।
ਰੱਖ ਦੇ,
ਰੱਖ। ਕਰ ਦੇ ਥੱਲੇ।
ਰੱਖ ਰਿਹਾ ਹੋਰ ਮੈਂ ਕਹਿੰਦਾ ਮੇਰੇ ਵਾਲੀ ਦੇ।
ਅੱਗੇ ਤੋਂ ਅੱਗੇ ਵਧੀ ਆ ਰਿਹਾ।
ਤੇਰੇ ਵਾਲੀ ਦੇ ਸਾਲਾ ਸ਼ਕਤੀ ਮਾਰ। ਰੱਖ ਦੇ, ਰੱਖ ਦੇ, ਰੱਖ ਦੇ।
ਹਾਂ, ਉਹਨੂੰ ਕਹ ਚੱਕ ਲੈ ਮਾੜੀ ਜੀ। ਉਹ ਉੱਚੀ ਚੱਕ ਲੈ।
ਉੱਪਰ, ਉੱਪਰ, ਉੱਪਰ।
ਯਾਰ, ਉੱਪਰ ਵੀ ਦੇਖ ਲੈ।
ਕੋਈ ਗੱਲ ਨਹੀਂ।
ਇੱਥੇ ਗਿਆ ਹੋਇਆ, ਤੈਂ ਸਾਨੂੰ ਵੀ ਤੈਂ ਛਾਣਤੀ।
ਠੀਕ ਆ, ਸਾਫ਼ ਹੈ ਥੱਲਿਓਂ, ਹਨਾ?
ਆਈ ਓਕੇ ਆ ਅੰਕਲ, ਐਂ ਤਾਂ।
ਕਿੱਥੇ ਗਿਆ? ਕਿਤੇ ਭੋਗ ਤੇ ਬੈਠਾ ਸੀ ਜੋ ਮੈਂ ਫੋਨ ਕਰਿਆ।
ਇਹ 14 ਮਾਡਲ ਦਾ ਹੈ।
ਅੱਛਾ।
ਹਾਂ।
14 ਮਾਡਲ ਸਵਰਾਜ ਦਾ।
ਹਾਂ ਜੀ।
14 ਮਾਡਲ ਵੱਢਤੀ।
ਫਿਰ ਅਗਲੇ ਨੇ ਕੁਛ ਸਮਾਨ ਉਹਦਾ ਰੱਖਾ ਹੋਇਆ ਸੀ ਨਾ।
ਹਾਂ।
ਇੰਜਣ ਉਹਦਾ ਉਹ ਰੱਖ ਲਿਆ।
ਅੱਛਾ।
ਬਾਕੀ ਜਿਹੜੀ ਉਹ ਸਾਈਡ ਵਾਲੀ ਹੁੰਦੀਆਂ ਪੁਲੀਆਂ ਜਿੱਦਾਂ ਇਹ ਨੇ।
ਹਾਂ, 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 ਹਾਂ।
ਉਹਨੇ ਵੈਲਡ ਕਰੇ ਹੋਈਆਂ ਸੀ ਸਾਰੀਆਂ ਹੀ। ਇੱਥੇ ਖੜੀ ਸੀ, ਫਿਰ ਉਹ ਆਪਾਂ ਨੇ ਚੱਕ ਤੀ।
ਅੱਛਾ।
ਇੱਕ ਵਾਰ ਗੱਲ ਖੋਲ ਲਿਓ।
ਖੁੱਲੀ ਹੋਈ ਆ?
ਹਾਂ, ਤੂੰ ਕਹ ਭਈ ਜੇ ਸਵਰਾਜ।
ਰੱਖ ਦੇ।
ਮਾੜਾ ਅੱਗੇ ਕਰ ਗੱਡੀ।
ਹਾਂ, ਰੱਖ ਦੇ। ਕਰ ਦੇ ਉਹਨੂੰ, ਫੜ, ਸਿੱਧੀ ਕਰ ਉਹਨੂੰ।
ਮਾੜਾ ਗੇੜਾ ਦੇ ਦੇ।
ਹਾਂ, ਜਾਣ ਦੇ, ਜਾਣ ਦੇ ਅੰਦਰ।
ਬੰਦਾ ਜਾਣਾ ਉਦਣ ਵਾਲਾ ਠੀਕ ਸੀ, ਹੈਨਾ? ਪਤਾ ਲੱਗਦਾ ਨਹੀਂ ਫਿਰ।
ਬਾਹਰ ਰੱਖ ਦੇ ਧੱਕਾ।
ਆਉਣ ਦੇ ਥੱਲੇ।
ਰੱਖ ਦੇ। ਉਹ ਰੱਖ ਦੇ ਉਸਤਾਦ, ਉਹ ਪਰਾਂ ਜਾ ਰਹੀ ਆ।
ਸ਼ੇ। ਆ ਵੇਖੋ, ਇਹ ਸਵਰਾਜਾਂ ਦਾ ਵੀ ਭੜਾਂਗਾ ਆਂਦਾ। ਆ ਵੇਖੋ ਤੁਸੀਂ, GDR ਕੰਬਾਈਨ ਆ ਹੁੰਦੀਆਂ ਸੀ GDR। ਆ ਦੇਖੋ, ਐ ਹੁੰਦੀ ਸੀ ਪਿੱਛੋਂ ਵੀ ਟਿੱਪਰ। ਆ ਦੇਖੋ, ESP 512। ਮਾਡਲ ਹੈਗੀ ਆ ਜੀ ਇਹ। ਇਹ ਦਿੱਲੀ ਬਣਦੀ ਹੁੰਦੀ ਸੀ, ਨਿਊ ਦਿੱਲੀ। GDR ਬਾਹਰੋਂ ਇੰਪੋਰਟ ਹੋਈਆਂ ਸਨ, ਆ ਫਿਰ ਦਿੱਲੀ ਲੱਗ ਗਈਆਂ ਬਣਨ। ESPI trading company, model ਪਤਾ ਨਹੀਂ ਕਿਹੜਾ। ਲਓ ਜੀ, ਆਪਾਂ ਆ ਗਏ ਘਰੇ ਤੇ ਆ ਲਿਆਂਦਾ ਸਮਾਨ। ਆ ਵੱਡੀ ਕਿਸ਼ਤੀ ਆ, ਇਹ ਚ ਪੈਣਗੀਆਂ 62 ਇੰਚੀ ਸੀਪਾਂ, ਨਵੇਂ ਮਾਡਲ 'ਚ ਹੀ ਸੀ। ਤੇ ਆ ਛੋਟੀ ਕਿਸ਼ਤੀ ਹੋ ਗਈ ਤੇ ਆ ਬਰਮ ਵੱਡੀ, ਵੱਡਾ ਬਲੋਅਰ। ਤੇ ਹੁਣ ਦਊਗੀ ਸਫਾਈ ਪੂਰੀ ਆਪਣੀ ਕਣਕ ਦੇ ਸੀਜ਼ਨ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਰਹੂਗਾ ਪੁਰਜਾ ਆਪਣਾ।
ਪੂਰੀ ਸਾਫ਼ ਹੈ ਬਰਮ ਬਾਡੀ, ਕੋਈ ਕਿਤੋਂ ਗਲੀ ਨਹੀਂ। ਆਹ ਖੁਰਚ ਕਰਚ ਕੇ ਆਪਾਂ ਰੰਗ ਕਰ ਦਾਂਗੇ ਵਿੱਚ ਜਿਹੜਾ ਜੰਗਾਲ ਪਿਆ ਥੋੜ੍ਹਾ ਜਿਹਾ। ਲਓ ਜੀ। ਲਓ ਜੀ, ਆਪਾਂ ਖੋਲ੍ਹ ਦਿੱਤਾ ਅੱਜ ਆਪਾਂ ਬਰਮ ਬਾਡੀ ਸਾਰੀ, ਬਲੋਅਰ ਵੀ ਕੱਢ ਲਿਆ ਬਾਹਰ। ਹੁਣ ਖੁਰਚ ਖਰਚ ਕੇ ਇਹਨੂੰ ਰੰਗ ਕਰਕੇ ਫੇਰ ਹੀ ਲਾਵਾਂਗੇ, ਉੱਦਾਂ ਰੰਗ ਨਹੀਂ ਸੀ ਹੋਣਾ। ਹੁਣ ਖੋਲ੍ਹ ਲਿਆ, ਨਾਲੇ ਸੌਖੀ ਲੱਗ ਜੂਗੀ, ਬਰਮ ਬਾਡੀ ਫਿੱਟ ਹੋ ਜੂਗੀ। ਤੇ ਇੱਕ ਮੇਰਾ ਭਰਾ ਪੁੱਛਦਾ ਸੀ ਵੀ ਕਿੰਨੇ ਇੰਚੀ ਸੀਪਾਂ ਪੈਣਗੀਆਂ। ਹੁਣ ਇਹ 'ਚ ਪੈਣੀਆਂ 62 ਇੰਚੀ ਸੀਪਾਂ, 62 ਤੇ 25 ਇੰਨੀਆਂ ਪੈਣੀਆਂ ਇਹ 'ਚ ਸੀਪਾਂ, 62 ਤੇ 25। ਤੇ ਆਜੋ ਬਣੇ ਰਹੋ ਵੀਡੀਓ ਦੇ ਨਾਲ, ਫਿਰ ਤੁਹਾਨੂੰ ਵਿਖਾਉਂਦੇ ਆ ਵੀ ਇਹਦੀ ਕਿਵੇਂ ਫਿਟਿੰਗ ਹੋਊਗੀ, ਕਿਵੇਂ ਆਊਗੀ ਸੈਟਿੰਗ, ਸਾਰਾ ਕੁਝ ਵਿਖਾਵਾਂਗੇ ਤੁਹਾਨੂੰ। ਚੈਨਲ ਕਰ ਲਓ ਸਬਸਕ੍ਰਾਈਬ ਤੇ ਇਹਨੂੰ ਕਰਾਂਗੇ ਰੰਗ ਰੁੰਗ, ਫਿਰ ਵਿਖਾਉਂਦੇ ਆ ਤੁਹਾਨੂੰ।